ਪਰਨਾਮਾ ਦੇਖ ਰਿਹਾ ਸਾਰੀ ਸੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੈਂ ਹਾਂ ਤੁਹਾਡਾ ਉਸ ਰਾਜ ਇੱਕ ਪਾਸੇ ਜਿੱਥੇ ਮਨਪ੍ਰੀਤ ਇਆਲੀ ਵੱਲੋਂ ਸਭ ਤੋਂ ਮੋਰੀ ਹੋ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨਾਮੇ ਤੇ ਪਹਿਰਾ ਦਿੰਦਿਆਂ ਹੋਇਆਂ ਸਿੱਖ ਔਮ ਨੂੰ ਇਕੱਠਾ ਕੀਤਾ ਜਾ ਰਿਹਾ ਹੈ ਸ਼੍ਰੋਮਣੀ ਅਕਾਲੀ ਦਲ ਦੀ ਕਮੇਟੀ ਦਾ ਮੈਂਬਰ ਹੋਣ ਦੇ ਨਾਤੇ ਭਰਤੀ ਕੀਤੀ ਜਾ ਰਹੀ ਹੈ ਜਿਸ ਦੀ ਗਿਣਤੀ 2114000 ਅਤੇ ਉਸ ਤੋਂ ਬਾਅਦ 3 ਤੋਂ 4 ਲੱਖ ਨਸੀਦਾ ਆਉਣੀਆਂ ਨੇ ਯਾਨੀ ਕਿ ਜੂਨ ਜੁਲਾਈ ਦੇ ਵਿੱਚ ਇਹ ਭਰਤੀ ਲਗਭਗ 50 ਲੱਖ ਦੇ ਏੜਗੜ ਪਹੁੰਚ ਜਾਵੇਗੀ ਇੱਦ ਆ ਜਿਹੜੀਆਂ ਘਟਨਾਵਾਂ ਹੋਈਆਂ ਨੇ ਆ ਕਿਸਾਨਾਂ ਦੀ ਕਣਕ ਸੜੀ ਹੈ ਪੰਜਾਬ ਦੇ ਅਲੱਗ-ਅਲੱਗ ਹਲਕਿਆਂ ਦੇ ਵਿੱਚ ਜ਼ਿਲ੍ਹਿਆਂ ਦੇ ਵਿੱਚ ਉਸ ਨੂੰ ਲੈ ਕੇ ਮਨਪ੍ਰੀਤ ਯਾਲੀ ਨੇ ਇੱਕ ਸੰਦੇਸ਼ ਦਿੱਤਾ ਹੈ ਪਹਿਲਾਂ ਉਹਦੀ ਗੱਲਬਾਤ ਸੁਣਦੇ ਹਾਂ ਬਾਅਦ ਵਿੱਚ ਗੱਲਬਾਤ ਕਰਾਂਗੇ ਕਿਸਾਨ ਸਰਕਾਰ ਦਾ ਅ ਪਿਛਲੇ ਕੁਝ ਦਿਨਾਂ ਤੋਂ ਪੂਰੇ ਪੰਜਾਬ ਦੇ ਵਿੱਚ ਉਹ ਜੋ ਵੱਡੀਆਂ ਜੀ ਮਾਨਦਪਾ ਜੀ ਖਬਰਾਂ ਆ ਰਹੀਆਂ ਨੇ ਕਿ ਕਿਸਾਨਾਂ ਦੀ ਜਿਹੜੀ ਪੱਕੀ ਜਿਹੜੀ ਕਣਕ ਦੀ ਫਸਲ ਆ ਕਈ ਜਗ੍ਹਾ ਉਹਨੂੰ ਅੱਗ ਲੱਗੀ ਆ ਕਈ ਜਗ੍ਹਾ ਨਾੜ ਨੂੰ ਅੱਗ ਲੱਗੀ ਆ ਕਿਉਂਕਿ ਉਹ ਕਿਸਾਨ ਬੜੀ ਮਿਹਨਤ ਕਰਕੇ ਆਪਣੀ ਇਹ ਫਸਲ ਬੋਲਦਾ ਅਤੇ ਜਦੋਂ ਕਿਤੇ ਇਹ ਜੀ ਘਟਨਾ ਵਾਪਰ ਜਾਂਦੀ ਆ ਤਾਂ ਮੈਂ ਸਮਝਦਾ ਕਿ ਕਿਸਾਨ ਦਾ ਦੁੱਖ ਆ ਜਿਹੜਾ ਉਹ ਫਿਰ ਉਹ ਆ ਵੀ ਸਮਝ ਸਕਦਾ ਸੋ ਇਸ ਲਈ ਇਹਨਾਂ ਦਿਨਾਂ ਦੇ ਵਿੱਚ ਸ਼ਿਨਾਬੀ ਉਸਾਰੂ ਦਾ ਪਤਾ ਨਹੀਂ ਲਖੀ ਕਿੱਥੇ ਵੀ ਕਿਤੇ ਕੋਈ ਢਿੱਲੀਆਂ ਧਾਰਾਂ ਨੇ ਜਾਂ ਹੋਰ ਕਾਰਨ ਕੋਈ ਅਸ਼ਰ ਬਿਘਾੜ ਕਰਨ ਦੇ ਬਣ ਸਕਦੇ ਆ ਉਹਨਾਂ ਤੋਂ ਅਸੀਂ ਸੁਝੇਸ਼ ਪਈ ਹੈ ਤੇ ਸਰਕਾਰ ਨੂੰ ਚਾਹੀਦਾ ਕਿ ਕੈਸਾ ਡੇਲ ਬੀ ਨਹੀਂ ਬੰਦੀ ਹੁੰਦੀ ਆ ਪਰ ਫਿਲ ਵੀ ਜਿੱਥੇ ਵੀ ਧਾਰਾਂ ਢਿੱਲੀਆਂ ਨੇ ਤਾਂ ਉਥੇ ਉਹ ਉਹ ਲਾਈਨਿੰਗ ਬੰਦ ਕੀਤੀ ਜਾਵੇ ਪੂਰੇ ਪੰਜਾਬ ਦੇ ਵਿੱਚੋਂ ਕੰਮ ਦੀ ਜਗਾ ਇਸ ਤਰ੍ਹਾਂ ਦੀ ਕੰਮ ਆਈਆਂ ਲੇਕਿਨ ਫਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਖਾਸ ਤੌਰ ਤੇ ਸਭ ਤੋਂ ਜਿਹੜੀ ਕੰਮਾਈ ਆ ਇਹਤਰਗੀਆਂ 4-500 ਇਕੜ ਜਿਹੜਾ ਇਕਟਾਈ ਜਿਹੜੀ ਕਾਨਕਾ ਤੇ ਨਾਲੜ ਖੰਡ ਦਾ ਜਿਹੜਾ ਸੜਿਆ ਬਾਜੀ ਦੇ ਵਿੱਚ ਬਹੁਤ سارے ਜਿਹੜੇ ਗਰੀਬ ਕਿਸਾਨ ਸੀਗੇ ਬਹੁਤ سارے ਕਿਸਾਨ ਜਿਨ੍ਹਾਂ ਨੇ ਠੇਕੇ ਤੇ ਲੈ ਕੇ ਜਿਹੜੀ ਉਹਨਾਂ ਦੇ ਕੰਮ ਵਿੱਚ ਜਿਹੜੀ ਸੀ ਵਿੱਚ ਜਿਹੜੇ ਠੇਕੇ ਤੇ ਜੀ ਉਹਨਾਂ ਕੋਲ ਉਸ ਤੋਂ ਬਿਲ ਰੁਪਈਆ ਦੀ ਮਸ਼ਹੂਰੀ ਵੀ ਕਰਟਰ ਵੀ ਸੜ ਗਏ ਨੇ ਉਹ ਪੰਜਾਬ ਸਰਕਾਰ ਤੋਂ ਮੈਂ ਇਹ ਮੰਨ ਕਰਦਾ ਕਿ ਜਲਦੀ ਤੋਂ ਜਲਦੀ ਕਿਸਾਨ ਨੂੰ ਜਿਹੜਾ ਬੰਦ ਦਾ ਮੁਆਵਜ਼ਾ ਅਏ ਜਿਹੜੀ ਮੁਆਵਜ਼ਾ ਮੁਆਵਜ਼ਾ ਜਿੰਨਾ ਬਣਦਾ ਵਾ ਜੇ 2024 ਦਾ ਅਸੀਂ ਲਾ ਕੇ ਦੇਖਦੇ ਆ ਬਣਦਾ ਤਾਂ ਉਹਦੇ ਹਿਸਾਬ ਦੇ ਨਾਲ ਬਾਕੀ ਦੂਜੀ ਵੀ ਜਿਹੜੀ ਬਣਨੀ ਸੀ ਗੀਟੇ ਦੇ ਵਿੱਚੋਂ ਸੋ ਉਹਦੇ ਹਿਸਾਬ ਦੇ ਨਾਲ ਕਿਹੜਾ ਮੁਆਵਜ਼ਾ ਕਿਸਾਨਾਂ ਨੂੰ ਮਿਲਣਾ ਚਾਹੀਦਾ ਤਾਂ ਜੋ ਜਿਹੜੇ ਇੱਕ ਕਿਸਾਨ ਚਾਹੇ ਜਿਨ੍ਹਾਂ ਨੇ ਠੇਕਾ ਵੀ ਦੇਣਾ ਵਾ ਜ਼ਿੰਮੇਵਾਰਾਂ ਦਾ ਜਿਹਨੂੰ ਵੀ ਠੇਕੇ ਤੇ ਲਈ ਆ ਅਤੇ ਖਰਚਾ ਵੀ ਸਾਰਾ ਜਿਹੜਾ ਉਹਦੇ ਬੋਲ ਕਰ ਚੁੱਕੇ ਨੇ ਸੋ ਉਹਨਾਂ ਲਈ ਭਰ ਪਾਈ ਹੋ ਸਕੇ ਤੇ ਜਿੰਨੀਆਂ ਵੀ ਕਿਸਾਨ ਜਿੱਥੇ ਬੰਦੀਆਂ ਨੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ वो भी सारे डट के इन्होंने तो भीर भी का प्रसाद ही मुआवजा लेके दे जिथे भी साढ़े सहयोग की लड़ी हमेशा ही थोड़े न खड़े हैं तो सरकार ने मैं बेनती करना भी जल्दी तो जल्दी इन्होंने किसान भीर जरा मुआवजा दिता जाए और गुरु महाराज अमेर कर कि कि किसी भी किसान की जी फसल का नुकसान ना हो पक्की फसल आ ਅਗਰ ਤੋਂ ਵੀ ਇਹ ਰੀਤ ਨੂੰ ਪ੍ਰਮਾਤਮਾ ਕਿਸੇ ਤਰ੍ਹਾਂ ਦੇ ਘਰੂ ਵੀ ਦੁਬਜਾ ਕੇ ਰੱਖੇ ਸੋ ਪ੍ਰਮਾਤਮਾ ਸਾਰੇ ਨੂੰ ਹੀ ਸਾਰੇ ਦੇਸ਼ ਵਾਸੀਆਂ ਪੰਜਾਬ ਵਾਸੀਆਂ ਨੂੰ ਪ੍ਰਮਾਤਮਾ ਜਲਦੀ ਖਲਾਫ ਜਗਾ ਕੇ ਸੋ ਸਾਰਿਆਂ ਦੇ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਖੜਿਆ ਏ ਹੈ ਜੀ ਮੈਸੇਜ ਦਿੱਤਾ ਹੋਇਆ ਮੰਗ ਕੀਤੀ ਹੈ ਮਨਪ੍ਰੀਤ ਯਾਲੀ ਨੇ ਕਿ ਕਿਸਾਨਾਂ ਨੂੰ ਬਣਦਾ ਮੁਆਵਜ਼ਾ ਨਹੀਂ ਜਿਹੜਾ ਫਸਲ ਦਾ ਰੇਟ ਹੈ ਜਿੰਨੇ ਕੁਆਂਟਲ ਨਿਕਲਦੀ ਹੈ ਜਿੰਨਾ ਤੂੜੀ ਦਾ ਖਰਚਾ ਹੈ ਉਹ ਸਾਰਾ ਕਿਸਾਨਾਂ ਨੂੰ ਦੇਵੇ ਕਿਸਾਨ ਜਥੇਬੰਦੀਆਂ ਵੀ ਇਹ ਮੰਗ ਕਰ ਰਹੇ ਤਾਂ ਕਿ ਉਹਨਾਂ ਦੀਆਂ ਲੋੜਾਂ ਪੂਰੀਆਂ ਹੋ ਸਕਣ